ਕਿੱਥੇ ਹੋ ਤੁਸੀਂ? ਮਿੱਠਾ ਭੁਜੀਆ ਨਹੀਂ ਲੈ ਕੇ ਆਏ?
ਕਿੰਨਾ ਚੀਕਦੀ ਆ ਇਹ। ਸਮਝ ਹੀ ਗਏ ਹੋਣੇ ਆਪਾਂ ਕਿਹਦੀ ਗੱਲ ਕਰਨ ਜਾ ਰਹੇ ਆ। ਚਲੋ ਕਰਦੇ ਆ ਅੱਜ Meenu ਸੀਰਾ ਦੇ ਬਲੌਗ ਦੀ ਮੁਰੰਮਤ।
ਸੋ ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my vlog. ਅੱਜ ਆਪਾਂ ਕਰਨ ਜਾ ਰਹੇ ਹਾਂ ਕਿ
ਆਂਟੀ ਰੀਸ ਬਾਹਰ ਵਾਲਿਆਂ ਬਲੌਗਰਾਂ ਦੀ ਕਰਦੀ ਆ, ਕਿੱਡਾ ਗੱਪ ਮਾਰਦੀ ਆ। ਵੇ ਭਰਾਵਾ, ਤੈਨੂੰ ਅੱਜ ਪਤਾ ਲੱਗਦਾ ਇਹ ਗੱਪ ਮਾਰਦੀ ਆ? ਤਾਂ ਰੋਜ਼ ਦੇ ਬਲੌਗ 'ਚ ਹੀ ਗੱਪ ਮਾਰਦੀ ਆ। ਗੱਪ ਮਾਰਨਾ ਤਾਂ ਇਹਦਾ ਕੰਮ ਆ। ਜੇ ਗੱਪ ਨਹੀਂ ਮਾਰੂਗੀ ਤਾਂ ਵਿਊ ਨਹੀਂ ਆਉਣਗੇ, ਜੇ ਵਿਊ ਨਹੀਂ ਆਉਣਗੇ ਤਾਂ ਬਲੌਗ ਨਹੀਂ ਚੱਲਣਗੇ। ਇੱਕ ਨੇ ਲਿਖਿਆ ਗੇਂਡੀ ਜਹੀ, ਉਹ ਕਿੰਨੀ ਸਿਫਤ ਕਰਤੀ ਭੈਂਸ। ਇਹਦੇ ਤੇ ਕੋਈ ਅਸਰ ਨਹੀਂ ਹੋਣੇ ਵਾਲਾ, ਇਹਨੂੰ ਜੋ ਮਰਜ਼ੀ ਬੋਲੀ ਜਾਓ ਇਹਦੇ ਬਲੌਗ ਦੇ ਵਿੱਚ। You gonna eat for twenty four hour. ਇਹ ਤਾਂ ਭਰਾਵਾ ਜੇ ਚਾਹਵੇ ਤਾਂ ਨਾ ਇਹ ਸਦਾ ਬਹਾਰ ਖਾਣੇ ਵਾਲੀ ਹੈ। ਇਹ ਜਦੋਂ ਇਹਨੂੰ ਖਾਣ ਨੂੰ ਦੇ ਦੋ, ਸ਼ੁਰੂ ਹੋ ਜਾਂਦੀ। ਕੋਈ ਦੇਖੀ ਹੈ ਇਹਦੀ ਜਗ੍ਹਾ ਤੇ ਨਹੀਂ ਇਹਨੇ ਛੱਡੀ ਹੋਵੇ ਖਾਣ ਤੋਂ। ਇਹ ਬਾਜ਼ਾਰ ਖਾਂਦੀ ਹੈ ਜਾਂਦੀ ਹੈ ਤਾਂ ਖਾਂਦੀ ਆ, ਹੋਸਪਿਟਲ ਜਾਂਦੀ ਹੈ ਤਾਂ ਖਾਂਦੀ ਆ, ਕਿਤੇ ਬਾਹਰ ਕੰਮ ਕਰਨ ਜਾਂਦੀ ਆ ਤਾਂ ਖਾਂਦੀ ਆ, ਗਵਾਂਢੀਆਂ ਦੇ ਜਾਂਦੀ ਆ ਤਾਂ ਖਾਂਦੀ ਆ। ਇਹਦਾ ਕੰਮ ਹੀ ਆ ਖਾਣਾ।
ਨਹੀਂ ਨਹੀਂ, ਪਰ ਮੈਂ ਤੁਹਾਨੂੰ ਵੀ ਬੋਰ ਕਰੂੰਗੀ ਤੇ ਤੁਸੀਂ ਸਾਰੇ ਤਿਆਰ ਹੋ ਮੈਨੂੰ ਝੱਲਣ ਲਈ?
ਇਹ ਖਾਣੇ ਬਗੈਰ ਨਹੀਂ ਰਹਿ ਸਕਦੀ, ਹੋਰ ਬਾਕੀ ਸਾਰੇ ਕੰਮਾਂ ਲਈ ਰਹਿ ਸਕਦੀ ਆ, ਇਹ ਖਾਣ ਲਈ ਹੀ ਜਿਉਂਦੀ ਆ।
ਤੇ ਮੈਂ ਤੁਹਾਨੂੰ ਬੋਰ ਕਰਨ ਵਾਲੀ ਹਾਂ ਬਹੁਤ ਜ਼ਿਆਦਾ, ਕਿਉਂਕਿ ਮੇਰੇ ਕੋਲ ਫੋਨ ਹੈ ਨਹੀਂ।
ਦਿਮਾਗ ਚੱਟਣਾ ਤਾਂ ਇਹਦਾ ਕੰਮ ਆ। ਜੇ ਦਿਮਾਗ ਨਹੀਂ ਚੱਟੂਗੀ, ਤੁਹਾਨੂੰ ਪਤਾ ਹੀ ਆ ਵਿਊ ਦਾ ਮਸਲਾ, ਵਿਊ ਦਾ ਮਸਲਾ ਤਾਂ ਹੱਲ ਨਹੀਂ ਹੋਣਾ। ਜੇ ਉਹ ਨਾ ਹੱਲ ਹੋਏ ਤਾਂ ਇਨਕਮ ਦਾ ਮਸਲਾ ਨਹੀਂ ਹੱਲ ਹੋਣਾ। ਆਪਣੇ ਕੋਲ ਤਾਂ ਇੱਕੋ ਹੀ ਸੋਰਸ ਆ ਇਨਕਮ ਦਾ। ਆਪਾਂ ਤਾਂ ਬਹੁਤ ਜ਼ਿਆਦਾ ਗਰੀਬ ਆ। ਆਪਾਂ ਤਾਂ ਬਲੌਗਿੰਗ ਕਰਾਂਗੇ, ਵਿਊ ਲਿਆਵਾਂਗੇ, ਪੈਸੇ ਕਮਾਵਾਂਗੇ। ਅਗਲੇ ਨੇ ਲਿਖਿਆ ਆ ਕਿੰਨਾ ਕਮਲ ਘੋਟਦੀ ਆ। ਵੇ ਭਰਾਵਾ, ਕਮਲ ਹੀ ਘੋਟਦੀ ਆ। ਹੁਣ ਇੱਕ ਹੋਰ ਨੇ ਲਿਖਿਆ ਆ ਝੂਠੀ ਆਂਟੀ, ਝੂਠ ਨਾ ਬੋਲਿਆ ਕਰੋ। ਝੂਠੀ ਏ ਤੂੰ, ਝੂਠੀ ਏ ਤੂੰ, ਸੱਚੀ ਨਹੀਂ, ਵੈਸੇ ਤੂੰ ਤੂੰ ਵਾਅਦਿਆਂ ਦੀ ਪੱਕੀ ਨਹੀਂ। ਆਹ ਵਾਲਾ ਅਗਲਾ ਕਮੈਂਟ ਪੜ੍ਹ ਕੇ ਤੁਸੀਂ ਖੁਦ ਵੀ ਸੋਚੋ ਕਿ ਇਹਨੇ ਕੀ ਕੀਤਾ ਹੋਊਗਾ।
ਸ਼ਾਂਤ ਲੇਡੀ ਹਾਂ ਗਾਇਸ, ਮੈਂ ਉੱਚੀ ਆਵਾਜ਼ 'ਚ ਨਹੀਂ ਬੋਲਦੀ, ਸ਼ਾਂਤ ਰਹਿੰਦੀ ਹਾਂ ਬਿਲਕੁਲ।
ਮੈਂ ਇਹਦਾ ਜਵਾਬ ਨਹੀਂ ਦੇ ਸਕਦੀ, ਮੇਰੇ ਕੋਲ ਇਹਦਾ ਕੋਈ ਜਵਾਬ ਨਹੀਂ ਆ।
ਮੈਂ ਵੀਡੀਓ ਦੇਖੀ ਸੀ ਤਾਂ ਪੰਗੇ ਲੈਂਦੀ ਪਈ ਹੈ।
ਇਹ ਤੋਂ ਇਹਦਾ ਝੂਠ ਫੜਿਆ ਜਾਂਦਾ ਆ ਕਿ ਇਹਦਾ ਬਲੌਗ ਦਿਖਾਵਾ ਸੀ, ਹੋਰ ਕੁਛ ਨਹੀਂ ਆ।
ਗਾਇਸ, ਤੁਸੀਂ ਘਰੇ ਨਾ ਲਓ ਰੀਸ। ਗਾਇਸ, ਰੇਟ ਘਰੇ ਕੋਈ ਵੀ ਟਰਾਈ ਨਾ ਕਰਿਓ।
ਬਾਕੀ ਹੋਰ ਮਸਲੇ ਬਹੁਤ ਆ ਜਿਹੜੇ ਲੋਕਾਂ ਨੇ ਫੜੇ ਆ।
ਅਗਰ ਆਪ ਇਸਕੋ ਘਰ ਪਰ ਟਰਾਈ ਕਰਤੇ ਹੈਂ, ਅਗਰ ਤੁਸੀਂ ਇਹਨੂੰ ਘਰੇ ਟਰਾਈ ਕਰਦੇ ਹੋ ਨਾ, ਤੁਹਾਡੇ ਘਰਦਿਆਂ ਤੋਂ ਮਾਰ ਵੀ ਪੈ ਸਕਦੀ ਹੈ।
ਜੇ ਤੁਹਾਨੂੰ ਮੇਰੀ ਇਹਦੀ ਰੋਸਟਿੰਗ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਇਸ ਕਰਕੇ ਘਰੇ ਕੋਈ ਵੀ ਟਰਾਈ।
ਅਗਲਾ ਦੇਖਦੇ ਆ ਆਪਾਂ, ਜਿਹੜਾ ਬੰਦਾ ਹੈ ਉਹ ਵੀ ਬਹੁਤ ਫੇਮਸ ਆ, ਮਹਿਕਪ੍ਰੀਤ ਕੌਰ। ਇਹ ਮੈਡਮ ਦਾ ਤੁਸੀਂ ਬਲੌਗ ਜਾ ਕੇ ਦੇਖੋ, ਇਹ ਪਰੌਂਠਿਆਂ ਤੋਂ ਇਲਾਵਾ ਕੁਛ ਨਹੀਂ ਬਣਾਉਂਦੀ। ਇਹਨੂੰ ਰੋਟੀ ਦੇ ਨਾਲ ਚਾਹ ਤੇ ਪਰੌਂਠੇ ਦੋ ਹੀ ਚੀਜ਼ਾਂ ਆ ਇਹਦੀ ਫੇਵਰੇਟ, ਇਹ ਦੋ ਹੀ ਕੰਮ ਕਰਦੀ ਆ। ਅਤੇ ਦੂਜੀ ਗੱਲ, ਇਹਦਾ ਬਲੌਗ ਰਾਤ ਨੂੰ ਹੀ ਬਣਦਾ ਆ, ਰਾਤ ਦੀ ਰੋਟੀ ਤੋਂ ਹੀ ਬਣਦਾ ਆ। ਇਹਨੂੰ ਸਾਰੇ ਕੰਮ ਦਾ ਯਾਦ ਰਹਿ ਜਾਂਦੇ ਆ, ਇਹਨੂੰ ਇਹ ਯਾਦ ਨਹੀਂ ਰਹਿੰਦਾ ਕਿ ਮੈਂ ਸਬਜ਼ੀ ਲਿਆਂਦੀ ਸੀ, ਉਹਦੇ ਵਿੱਚ ਧਨੀਆ ਸੀ, ਬਾਹਰ ਕੱਢ ਕੇ ਰੱਖਣਾ ਆ।
ਉਤੋਂ ਦੀ ਇਹ ਲੋਕਾਂ ਨੂੰ ਦੱਸਦੀ ਪਈ ਆ ਕਿ ਜੇ ਤੁਸੀਂ ਸਬਜ਼ੀ ਲਿਆਉਣੇ ਆ ਤਾਂ ਸਬਜ਼ੀਆਂ ਬਾਹਰ ਨੀ ਭੈਣੇ, ਲੋਕੀ ਤੇਰੇ ਵਰਗੇ ਕਮਲੇ ਆ ਕਿ ਇੰਨੇ ਪੈਸੇ ਲਾ ਕੇ ਆਉਣਗੇ? ਉਹਨਾਂ ਦੇ ਕੋਲ ਬਲੋਗਿੰਗ ਦੇ ਪੈਸੇ ਨਹੀਂ ਆਉਂਦੇ ਹੈਗੇ ਤੇਰੇ ਵਾਂਗੂ, ਠੀਕ ਆ ਨਾ? ਉਹ ਅਗਲੇ ਪਹਿਲਾਂ ਸਬਜ਼ੀ ਲਿਆਉਂਦੇ ਆ, ਕੱਢ ਕੇ ਰੱਖਦੇ ਆ ਅਤੇ ਫਿਰ ਦੇਖਦੇ ਆ ਕੁਛ ਹੋਰ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਹਾਂ ਸਾਡੀ ਮਿਹਨਤ ਦੀ ਕਮਾਈ ਆ, ਤੇਰੇ ਵਾਂਗੂ ਬਲੋਗਿੰਗ ਦੀ ਕਮਾਈ ਨਹੀਂ ਆ। ਤੂੰ ਤਾਂ ਸੜ ਗਿਆ ਤਾਂ ਚਲੋ ਰੱਖ ਗਿਆ। ਅਤੇ ਇੱਦਾਂ ਦੀ ਨਾ ਤੂੰ ਇਨਫੋਰਮੇਸ਼ਨ ਦਿਆ ਵੀ ਨਾ ਕਰ ਆਪਣੇ ਬਲੋਗ ਦੇ ਵਿੱਚ, ਚੰਗੀ ਨਹੀਂ ਲੱਗਦੀ ਹੈਗੀ ਤੇਰੇ ਮੂੰਹੋਂ। ਤੂੰ ਉਹੀ ਇਨਫੋਰਮੇਸ਼ਨ ਦਿਆ ਕਰ ਜਿਹੜੀ ਲੋਕੀ ਤੇਰੇ ਤੋਂ ਸੁਣਨਾ ਚਾਹੁੰਦੇ ਆ।